ਜਪੇਂਦਿਆਂ ਹੋਵਾ ਮੁਖ ਪਵਿੱਤਰ, ਹਰ ਜਸ ਸੁਣੀਏ ਜਿਸ ਤੇ ਸੋਈ ਭਾਈ ਮਿੱਤਰ। ਸਾਧ ਸੰਗਤ ਜੀਓ, ਧਿਆਨ ਦੇਣਾ ਕਿ ਸਿਮਰਨ ਕਰਨਾ ਕੀ ਹੁੰਦਾ ਹੈ, ਆਪਾਂ ਇਸ ਤੇ ਵੀ ਵਿਚਾਰ ਕਰਾਂਗੇ। ਕੱਲ੍ਹ ਇਤਿਹਾਸ ਦੀ ਦ੍ਰਿਸ਼ਟੀ ਤੋਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉਹਨਾਂ ਪਲਾਂ ਨੂੰ ਯਾਦ ਕਰ ਰਹੇ ਸੀ ਜਦੋਂ ਉਹ ਮਾਛੀਵਾੜੇ ਦੇ ਜੰਗਲ ਵਿਖੇ ਪਹੁੰਚੇ ਸਨ ਤੇ ਨਾਲ ਹੀ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਵੀ ਪਹੁੰਚ ਗਏ। ਸਾਧ ਸੰਗਤ ਜੀਓ, ਜਿਹੜਾ ਗੁਲਾਬੇ ਤੇ ਪੰਜਾਬੇ ਦਾ ਨੌਕਰ ਸੀ ਨਾ, ਉਸਨੇ ਖਬਰ ਦਿੱਤੀ ਜਾ ਕੇ ਭਈ ਜਿਨ੍ਹਾਂ ਗੁਰੂ ਪਾਤਸ਼ਾਹ ਜੀ ਦੇ ਕੋਲ ਤੁਸੀਂ ਜਾਂਦੇ ਸੀ ਨਾ, ਉਹ ਗੁਰੂ ਪਾਤਸ਼ਾਹ ਜੀ ਆਏ ਹੋਏ ਹਨ। ਕਿਉਂਕਿ ਜਦੋਂ ਉਹਨਾਂ ਦੇ ਸੇਵਕ ਆਏ, ਉਹਨਾਂ ਕੋਲੋਂ ਮੈਨੂੰ ਪਤਾ ਲੱਗਿਆ ਕਿ ਇਹ ਗੁਰੂ ਗੋਬਿੰਦ ਸਿੰਘ ਹਨ। ਇਹ ਗੱਲ ਸੁਣ ਕੇ ਉਹ ਵੀ ਆਪਣੇ ਘਰੋਂ ਆ ਗਏ। ਇਧਰੋਂ ਗੁਲਾਬਾ ਤੇ ਪੰਜਾਬਾ ਬੇਨਤੀ ਕਰ ਰਹੇ ਨੇ, ਸਤਿਗੁਰ ਸੱਚੇ ਪਾਤਸ਼ਾਹ, ਆਪ ਸਾਡੇ ਘਰ ਵਿੱਚ ਚੱਲੋ। ਤੇ ਦੂਸਰੇ ਪਾਸੇ ਵਜ਼ੀਰ ਖਾਨ ਨੂੰ ਲਾਹਨਤਾਂ ਪੈ ਰਹੀਆਂ ਨੇ ਤੇ ਜਿਹੜੇ ਸਾਰੀਆਂ 10 ਲੱਖ ਫੌਜਾਂ ਸਨ, ਉਹਨਾਂ ਨੂੰ ਫਿਟਕਾਰਾਂ ਪੈ ਰਹੀਆਂ ਨੇ। ਔਰੰਗਜ਼ੇਬ ਤਾੜਨਾ ਕਰ ਰਿਹਾ ਹੈ ਕਿ ਦੱਸੋ ਤੁਸੀਂ ਕੀ ਕਰਦੇ ਰਹੇ? ਉਹ ਆਨੰਦਪੁਰ ਦਾ ਕਿਲੇ ਤੋਂ ਵੀ ਆ ਗਏ, ਸਰਸਾ ਤੋਂ ਵੀ ਉਹ ਚਲੇ ਆਏ ਤੇ ਫਿਰ ਚਮਕੌਰ ਸਾਹਿਬ ਜਿੱਥੇ 10 ਲੱਖ ਦਾ ਤੁਸੀਂ ਘੇਰਾ ਪਾਇਆ ਸੀ, ਉੱਥੋਂ ਵੀ ਉਹ ਤਾੜੀਆਂ ਮਾਰ ਕੇ, ਨਗਾਰੇ ਵਜਾ ਕੇ, ਜੈਕਾਰੇ ਬੁਲਾ ਕੇ ਤੇ ਫਿਰ ਵੀ ਉੱਥੋਂ ਚਲੇ ਗਏ। ਤੁਸੀਂ ਕੀ ਕਰਦੇ ਰਹੇ? ਇਸ ਤਰ੍ਹਾਂ ਉਹਨੂੰ ਲਾਹਨਤਾਂ ਪਾ ਰਹੀਆਂ ਸਨ ਵਜ਼ੀਰ ਖਾਨ ਨੂੰ। ਤੇ ਸਾਧ ਸੰਗਤ ਜੀ, ਇਧਰੋਂ ਜਿਹੜਾ ਗੁਲਾਬਾ ਤੇ ਪੰਜਾਬਾ ਹੈ, ਉਹ ਆਪਣੇ ਘਰ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਲੈ ਕੇ ਗਿਆ ਤੇ ਉਹ ਸੇਵਾ ਕਰਦਾ ਰਿਹਾ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਨਾਨਕ ਸੇਵਕ ਸੋਈ ਆਖੀਏ, ਜੇ ਸਿਰ ਧਰੇ ਉਤਾਰ। ਜਿਹੜਾ ਸਿਰ ਆਪਣਾ ਲਾਹ ਕੇ ਗੁਰੂ ਦੇ ਚਰਨਾਂ ਵਿੱਚ ਰੱਖ ਦੇਵੇ, ਭਾਵ ਕਿ ਅਹੰਕਾਰ ਖਤਮ ਕਰਕੇ ਆਖੇ, ਪਾਤਸ਼ਾਹ ਮੈਂ ਤੇਰਾ ਹਾਂ, ਤਾਂ ਉਸ ਨੂੰ ਸੇਵਕ ਕਿਹਾ ਜਾਂਦਾ ਹੈ। ਅੱਛਾ, ਅੱਜ ਆਪਾਂ ਇਹ ਵੀ ਵਿਚਾਰ ਕਰ ਲਈਏ ਕਿ ਸਿਮਰਨ ਕਿਸ ਨੂੰ ਕਹਿੰਦੇ ਨੇ। ਹੁਣ ਤਾਂ ਆਪਣੀ ਜ਼ਿਆਦਾਤਰ ਦ੍ਰਿਸ਼ਟੀ ਪਤਾ ਕਿੱਥੇ ਜਾਵੇਗੀ? ਜਿਹਦੇ ਹੱਥ ਵਿੱਚ ਮਾਲਾ ਹੈ ਨਾ, ਤੇ ਮਾਲਾ ਲੈ ਕੇ ਅੱਖਾਂ ਬੰਦ ਕਰਕੇ ਜੋ ਸਿਮਰਨ ਕਰ ਰਿਹਾ ਹੈ, ਇਹੀ ਸਿਮਰਨ ਹੈ। ਨਹੀਂ, ਇਹ ਦੁਨੀਆ ਦੀ ਨਜ਼ਰ ਵਿੱਚ, ਦੁਨੀਆ ਦੇ ਧਰਮਾਂ ਦੇ ਵਿੱਚ ਇਹ ਸਿਮਰਨ ਹੋਵੇਗਾ, ਪਰ ਗੁਰੂ ਦੀ ਮਰਿਆਦਾ ਦੇ ਵਿੱਚ ਇਹ ਸਿਮਰਨ ਨਹੀਂ ਹੈ। ਹੁਣ ਤੁਸੀਂ ਇਹ ਕਹੋਗੇ, ਫਿਰ ਸਿਮਰਨ ਹੈ ਕੀ ਗੁਰਮਤਿ ਦੇ ਵਿੱਚ? ਗੁਰਮਤਿ ਦੇ ਵਿੱਚ ਸਿਮਰਨ ਇਹ ਰੱਬੀ ਗੁਣਾਂ ਦੇ ਨਾਲ ਡੂੰਘੀ ਸਾਂਝ ਪਾਉਣੀ।
ਮੰਨ ਲਓ ਅਸੀਂ ਸਿਮਰਨ ਕਰ ਰਹੇ ਹਾਂ, ਪਾਠ ਕਰ ਰਹੇ ਹਾਂ, ਤੇ ਸਾਡਾ ਮਨ ਵਸ ਦੇ ਵਿੱਚ ਨਹੀਂ ਹੈ। ਵਸ ਵਿੱਚ ਇਸ ਵਾਸਤੇ ਨਹੀਂ ਹੈ ਕਿਉਂਕਿ ਸਾਡੇ ਅੰਦਰ ਰੱਬੀ ਗੁਣਾਂ ਦੀ ਡੂੰਘੀ ਸਾਂਝ ਕੋਈ ਨਹੀਂ ਪਈ। ਇਹ ਉੱਪਰਲੇ ਤਲ ਤੇ ਸੀ ਤੇ ਉੱਪਰਲੇ ਤਲ ਤੋਂ ਜਿਹੜੀ ਪਾਈ ਹੋਈ ਸਾਂਝ ਹੈ, ਉਹ ਟੁੱਟ ਜਾਂਦੀ। ਮੈਂ ਆਪ ਜੀ ਨੂੰ ਉਦਾਹਰਣ ਦੇਣਾ, ਹਾਲਾਂਕਿ ਜਿਹੜਾ ਬੌਧ ਧਰਮ ਹੈ ਨਾ, ਇਹ ਨਾਸਤਕ ਹੈ, ਇਹ ਰੱਬ ਬਾਰੇ ਖਾਮੋਸ਼ ਹੈ, ਰੱਬ ਬਾਰੇ ਕੁਝ ਨਹੀਂ ਬੋਲਦਾ ਬੌਧ ਧਰਮ। ਤੇ ਹੋਰ ਬੜਾ ਸੰਤ ਸਮਾਜ ਹੈ, ਜਿਸ ਤਰ੍ਹਾਂ ਜੈਨ ਮਹਾਵੀਰ ਹੋ ਗਿਆ, ਜੋਗੀ ਹੋ ਗਏ, ਬੜੇ ਧਾਰਮਿਕ ਲੋਕ ਨੇ, ਬੜੇ ਸਾਧੂ ਸੰਤ ਨੇ, ਤੇ ਇਹ ਸਿਮਰਨ ਕਰਦੇ ਨੇ। ਉਹਨਾਂ ਦਾ ਸਿਮਰਨ ਅਧੂਰਾ ਹੈ, ਉਹਨਾਂ ਦਾ ਸਿਮਰਨ ਕਿਸੇ ਕੰਮ ਦਾ ਨਹੀਂ ਹੈ। ਸਾਧ ਸੰਗਤ ਜੀ, ਕਿਉਂ ਨਹੀਂ ਕਿਸੇ ਕੰਮ ਦਾ? ਕਿਉਂਕਿ ਜਦੋਂ ਸਤਵੰਤੀਆਂ ਦੇ ਸੱਤ ਲੁੱਟੇ ਜਾ ਰਹੇ ਸਨ ਤੇ ਲੋਕ ਗਿੜਗਿੜਾ ਰਹੇ ਸਨ ਤੇ ਜਰਵਾਣੇ ਜਿਹੜੇ ਸਨ ਉਹ ਜ਼ੁਲਮ ਕਰ ਰਹੇ ਸਨ, ਤਾਂ ਲੋਕ ਇਹਨਾਂ ਦੇ ਕੋਲ ਗਏ ਕਿ ਧਾਰਮਿਕ ਬੰਦੇ ਨੇ, ਇਹ ਸਾਡੀ ਮਦਦ ਕਰਨਗੇ। ਪਰ ਉਹਨਾਂ ਨੇ ਕਿਹਾ, ਅਸੀਂ ਸੰਸਾਰ ਤਿਆਗ ਦਿੱਤਾ ਹੈ ਤੇ ਅਸੀਂ ਤਾਂ ਕੇਵਲ ਸਿਮਰਨ ਕਰ ਰਹੇ ਹਾਂ ਤੇ ਸਾਡਾ ਸੰਸਾਰ ਦੇ ਨਾਲ ਕੋਈ ਸੰਬੰਧ ਨਹੀਂ ਹੈ, ਵਜੋਂ ਵਾਸਤਾ ਨਹੀਂ ਹੈ। ਹੁਣ ਉਹਨਾਂ ਦੇ ਸਾਹਮਣੇ ਦੇਸ਼ ਲੁੱਟਿਆ ਜਾ ਰਿਹਾ ਹੈ, ਉਹਨਾਂ ਦੇ ਸਾਹਮਣੇ ਸਤਵੰਤੀਆਂ ਦੇ ਸੱਤ ਲੁੱਟੇ ਜਾ ਰਹੇ ਨੇ, ਉਹਨਾਂ ਦੇ ਸਾਹਮਣੇ ਮਜ਼ਲੂਮਾਂ ਦੀਆਂ ਚੀਖਾਂ ਤੇ ਪੁਕਾਰਾਂ ਨੇ, ਉਹਨਾਂ ਦੇ ਸਾਹਮਣੇ ਕੋਈ ਰੋ ਤੇ ਕੁਰਲਾ ਰਿਹਾ ਹੈ, ਪਰ ਉਹ ਮਦਦ ਕਰਨ ਵਾਸਤੇ ਤਿਆਰ ਨਹੀਂ ਨੇ। ਕਹਿਣ ਲੱਗੇ ਬਈ ਅਸੀਂ ਤਾਂ ਕੇਵਲ ਸਿਮਰਨ ਕਰਨਾ। ਹੁਣ ਉੱਥੇ ਇੱਕ ਦਾਨਿਸ਼ਮੰਦ ਨੇ ਲਿਖਿਆ ਹੈ, ਹਾ ਹਾ ਹੂ ਹੂ ਸ਼ੋਰ ਦੁਨੀ ਦਾ ਸੁਣ ਕੇ, ਭਾਵ ਕਿ ਜਿਵੇਂ ਘਰ ਦੇ ਵਿੱਚ ਕੋਈ ਕਹੇ ਕਿ ਦੇਖੋ, ਇਹ ਬੱਚੇ ਮੈਨੂੰ ਬੜਾ ਤੰਗ ਕਰਦੇ ਨੇ, ਹੈਂ, ਕੋਈ ਕੁਛ ਮੰਗਦਾ ਹੈ, ਕੋਈ ਕੁਛ ਮੰਗਦਾ ਹੈ, ਮੈਨੂੰ ਇਹ ਸਿਮਰਨ ਨਹੀਂ ਕਰਨ ਦਿੰਦੇ, ਮੈਨੂੰ ਇਹ ਪਾਠ ਨਹੀਂ ਕਰਨ ਦਿੰਦੇ, ਤੇ ਮੈਂ ਘਰ-ਬਾਰ ਛੱਡ ਕੇ ਜੰਗਲ ਦੇ ਵਿੱਚ ਜਾ ਕੇ ਬੈਠ ਕੇ ਆਰਾਮ ਨਾਲ ਸਿਮਰਨ ਕਰਾਂਗਾ। ਯਾਦ ਰੱਖਣਾ, ਉਸ ਨੂੰ ਸਿਮਰਨ ਨਹੀਂ ਕਹਿੰਦੇ ਗੁਰਮਤਿ। ਤੂੰ ਘਰ ਦੇ ਵਿੱਚ ਰਹਿ, ਪਰਿਵਾਰ ਦੇ ਵਿੱਚ ਰਹਿ, ਪਰ ਤੂੰ ਨਾਲ ਨਾਲ ਨਾਮ ਜਪ। ਇਸ ਨੂੰ ਨਾਮ ਕਹਿੰਦੇ ਨੇ ਰੱਬੀ ਗੁਣਾਂ ਨਾਲ ਡੂੰਘੀ ਸਾਂਝ ਪਾਉਣੀ। ਹਾ ਹਾ ਹੂ ਹੂ ਸ਼ੋਰ ਦੁਨੀ ਦਾ ਸੁਣ ਕੇ, ਜੇ ਮੰਨ ਲਓ ਕੋਈ ਸਤਵੰਤੀਆਂ ਆਪਣੇ ਸੱਤ ਬਚਾਉਣ ਲਈ ਧਾਰਮਿਕ ਬੰਦੇ ਦੇ ਕੋਲ ਆਈਆਂ ਨੇ, ਤਾਂ ਉਹ ਅੱਗੋਂ ਆਪਣਾ ਪੱਲਾ ਝਾੜ ਲੈਂਦਾ ਹੈ ਤੇ ਸਿਮਰਨ ਕਰਨ ਲੱਗ ਪੈਂਦਾ ਹੈ। ਹਾ ਹਾ ਹੂ ਹੂ ਸ਼ੋਰ ਦੁਨੀ ਦਾ ਸੁਣ ਕੇ ਇੱਕ ਜੋਗੀ ਪਰਬਤ ਚੜ੍ਹਿਆ, ਡਾਢੇ ਉੱਚੇ ਨੀਵੇਂ ਬੰਨ ਲੰਘ ਜਾ ਪਰਬਤ ਵਿੱਚ ਵੜਿਆ। ਬਗਲ ਨਿਮਾਣੀ ਅਬਲਾ ਚੀਕੀ, ਅਬਲਾ ਕਹਿੰਦੇ ਨੇ ਔਰਤ ਨੂੰ, ਬਗਲ ਨਿਮਾਣੀ ਅਬਲਾ ਚੀਕੀ, ਪਰ ਉਸ ਗੱਲ ਨਾ ਕੌਲੀ। ਕਠਨ ਸਮਾਧੀ ਤਪ ਕਰ ਭਾਰਾ ਜਦੋਂ ਉਚੇਰਾ ਚੜ੍ਹਿਆ, ਦਾਤਾ ਦੇ ਦਰ ਬੰਦ ਸੀ ਬੂਹੇ ਲਿਖਿਆ ਮੁੜ ਜਾ ਤੂੰ, ਕਾਇਰ ਹਠੀ ਕਮੀਨੇ ਪਾਜੀ ਨਾ ਬੂਹਾ ਖੜਕਾ ਤੂੰ।
ਦੀਨਾਂ ਦਾ ਨਾ ਦਰਦ ਵੰਡਾਇਆ ਤੇ ਦੀਨ ਬੰਧ ਨੂੰ ਚਾਹੇ ਤੂੰ ਮਿਲਣਾ, ਇਹ ਨਹੀਂ ਹੋਇਆ ਆਦਿ ਜੁਗਾਦਿ ਭੁੱਲ ਨਾ ਮਨ ਤੂੰ ਬੇਸ਼ਰਮਾ। ਕਹਿਣ ਲੱਗੇ ਬਈ ਉਸਨੇ ਜਪ ਤਪ ਸਿਮਰਨ ਕੀਤਾ ਤੇ ਪਰਮਾਤਮਾ ਦੇ ਘਰ ਤੱਕ ਪਹੁੰਚ ਗਿਆ। ਪਰ ਪਰਮਾਤਮਾ ਦੇ ਦਰਵਾਜ਼ਾ ਜਿਹੜਾ ਸੀ ਨਾ, ਉਸ ਦਰਵਾਜ਼ੇ ਦੇ ਉੱਪਰ ਲਿਖਿਆ ਸੀ, ਕਾਇਰ ਹਠੀ ਕਮੀਨੇ ਪਾਜੀ ਨਾ ਬੂਹਾ ਖੜਕਾ ਤੂੰ, ਬੂਹਾ ਨਾ ਖੜਕਾ, ਤੇਰੇ ਲਈ ਰੱਬ ਦੇ ਦਰਵਾਜ਼ੇ ਸਦਾ ਲਈ ਬੰਦ ਨੇ। ਕਹਿੰਦੇ ਜੀ, ਮੇਰੇ ਵਾਸਤੇ ਕਿਉਂ ਦਰਵਾਜ਼ੇ ਬੰਦ ਨੇ? ਮੈਂ ਤਾਂ ਸਿਮਰਨ ਕਰਦਾ ਰਿਹਾ ਸਾਰੀ ਜ਼ਿੰਦਗੀ। ਸਿਮਰਨ ਤਾਂ ਤੂੰ ਕਰਦਾ ਰਿਹਾ ਹੈ, ਪਰ ਦੀਨਾਂ ਦਾ ਨਾ ਦਰਦ ਵੰਡਾਇਆ ਤੇ ਦੀਨ ਬੰਧ ਨੂੰ ਚਾਹੇ ਤੂੰ ਮਿਲਣਾ। ਤੂੰ ਦੀਨਾਂ ਦਾ ਦਰਦ ਵੰਡਾਇਆ ਗਰੀਬਾਂ ਦਾ? ਤੂੰ ਕਿਸੇ ਦੇ ਅੱਖਾਂ ਦੇ ਅੱਥਰੂ ਪੂੰਝੇ ਨੇ? ਤੂੰ ਕਿਸੇ ਦੇ ਜ਼ਖਮਾਂ ਦੇ ਉੱਪਰ ਮਲ੍ਹਮ ਲਗਾਈ ਹੈ? ਨਹੀਂ। ਤਾਂ ਫਿਰ ਐਵੇਂ ਜਿਹੜੇ ਬੰਦੇ ਨੇ, ਚਾਹੇ ਉਹ ਕਿੰਨਾ ਵੀ ਸਿਮਰਨ ਕਰ ਲਵਣ, ਉਹਨਾਂ ਵਾਸਤੇ ਪਰਮਾਤਮਾ ਦੇ ਦਰਵਾਜ਼ੇ ਸਦਾ ਲਈ ਬੰਦ ਹੋ ਜਾਂਦੇ ਨੇ। ਦਰਵਾਜ਼ੇ ਕਿਹਨਾਂ ਵਾਸਤੇ ਖੁੱਲ੍ਹਦੇ ਨੇ? ਜੋ ਪਰ ਉਪਕਾਰ ਕਰਦੇ ਨੇ, ਜੋ ਪਰ ਉਪਕਾਰ ਵਾਸਤੇ ਆਪਣਾ ਆਪ ਨਿਛਾਵਰ ਕਰ ਦਿੰਦੇ ਨੇ। ਮੰਨ ਲਓ ਜਿਵੇਂ ਕਿ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲ ਇਹ ਕਸ਼ਮੀਰੀ ਬ੍ਰਾਹਮਣ ਪੰਡਿਤ ਪੂਰੇ ਭਾਰਤ ਦੇ ਵਿੱਚੋਂ ਆਏ ਸੀ, ਤਾਂ ਕੀ ਉਸ ਵਕਤ ਦੁਨੀਆ ਦੇ ਵਿੱਚ ਇਹ ਸੰਤ ਸਾਧੂ ਨਹੀਂ ਸੀਗੇ? ਸੰਤ ਸਾਧੂ ਉਸ ਵਕਤ ਵੀ ਬਹੁਤ ਸੀਗੇ, ਪਰ ਕਿਸੇ ਨੇ ਬਾਂਹ ਨਹੀਂ ਪਕੜੀ। ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲ ਆਏ, ਉਹਨਾਂ ਨੇ ਮਿੰਨਤ ਕੀਤੀ ਤੇ ਉਦੋਂ ਗੋਬਿੰਦ ਰਾਏ ਜੀ ਨੇ ਪੁੱਛਿਆ, ਪਾਤਸ਼ਾਹ, ਇਹ ਰੋਂਦੇ ਕਿਉਂ ਨੇ, ਰੁਦਨ ਕਿਉਂ ਕਰਦੇ ਨੇ? ਤਾਂ ਪਾਤਸ਼ਾਹ ਕਹਿੰਦੇ, ਇਹਨਾਂ ਦੇ ਧਰਮ ਨੂੰ ਖਤਰਾ ਹੈ। ਤਾਂ ਪਾਤਸ਼ਾਹ ਜੀ, ਫਿਰ ਧਰਮ ਬਚਦਾ ਕਿਵੇਂ ਹੈ? ਬਚਦਾ ਤਾਂ ਹੈ ਜੇਕਰ ਕੋਈ ਮਹਾਨ ਆਤਮਾ ਇਹਨਾਂ ਵਾਸਤੇ ਆਪਣੇ ਆਪ ਨੂੰ ਸ਼ਹਾਦਤ ਲਈ ਪੇਸ਼ ਕਰੇ। ਤਾਂ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਫਿਰ ਤੁਹਾਡੇ ਤੋਂ ਮਹਾਨ ਇਸ ਜਗਤ ਦੇ ਵਿੱਚ ਹੋਰ ਕੌਣ ਹੋ ਸਕਦਾ ਹੈ? ਤਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਉਹਨਾਂ ਨੂੰ ਕਹਿ ਦਿੱਤਾ, ਸਤਿਗੁਰੂ ਕਿਹਾ, ਬੱਚਿਓ, ਤੁਸੀਂ ਘਰੀਂ ਜਾਵੋ, ਸਿਰ ਦੇ ਕੇ ਸੱਤ ਬਚਾਵਾਂਗਾ ਮੈਂ, ਹਿੰਦੂ ਧਰਮ ਦੇ ਬੁਝ ਰਹੇ ਦੀਵੇ ਅੰਦਰ ਤੇਲ ਆਪਣੇ ਲਹੂ ਦਾ ਪਾਵਾਂਗਾ ਮੈਂ। ਪਾਇਆ ਦੇਸ਼ ਦੀਆਂ ਜੜ੍ਹਾਂ ਵਿੱਚ ਲਹੂ ਆਪਣਾ, ਭਾਰਤ ਵਰਸ਼ ਦਾ ਬਾਗ ਤਾਂ ਫਲ ਰਿਹਾ ਹੈ, ਹਿੰਦੂ ਮੰਦਰਾਂ ਵਿੱਚ ਹੁਣ ਵੀ ਲਹੂ ਗੁਰੂ ਤੇਗ ਬਹਾਦਰ ਦਾ ਪਲ ਰਿਹਾ।
ਬੋਲੇ ਸੋ ਨਿਹਾਲ।
ਤਾਂ ਇਹ ਹੈ ਸਿਮਰਨ, ਇਹ ਹੈ ਰੱਬੀ ਗੁਣਾਂ ਨਾਲ ਡੂੰਘੀ ਸਾਂਝ। ਮੰਨ ਲਓ ਅਹਿਮਦਾਬਾਦ ਦੇ ਵਿੱਚ ਬਾਬਰ ਆਇਆ ਹੈ ਤੇ ਬਾਬਰ ਜਿਹੜਾ ਹੈ ਉਸਨੇ ਜਿਤਨੇ ਵੀ ਲੋਕ ਸਨ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ।
ਤੇ ਉੱਥੇ ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾਂ ਸੁਚੇਤ ਕੀਤਾ ਸੀ, ਓਏ ਗਫਲਤ ਦੀ ਨੀਂਦ ਤੋਂ ਜਾਗੋ, ਸੁੱਤੇ ਨਾ ਰਹੋ, ਤੁਹਾਡੇ ਉੱਪਰ ਹਮਲੇ ਹੋਣਗੇ ਔਰ ਤੁਹਾਡਾ ਦੇਸ਼ ਲੁੱਟਿਆ ਜਾਵੇਗਾ, ਤੁਹਾਡੀਆਂ ਇੱਜ਼ਤਾਂ ਲੁੱਟੀਆਂ ਜਾਣਗੀਆਂ, ਤੁਹਾਡਾ ਧਰਮ ਲੁੱਟਿਆ ਜਾਵੇਗਾ, ਜਾਗੋ। ਪਰ ਉਹ ਜਾਗੇ ਨਹੀਂ। ਤੇ ਜਦੋਂ ਬਾਬਰ ਨੇ ਹਮਲਾ ਕਰ ਦਿੱਤਾ, ਉਦੋਂ ਜਿਤਨੇ ਵੀ ਸਾਧੂ ਸੰਤ ਬੰਦ ਕੀਤੇ ਸਨ, ਨਾਲ ਗੁਰੂ ਨਾਨਕ ਪਾਤਸ਼ਾਹ ਨੂੰ ਵੀ ਬੰਦ ਕੀਤਾ। ਤਾਂ ਉਦੋਂ ਤੱਕ ਕਿਸੇ ਨੇ ਆਵਾਜ਼ ਨਹੀਂ ਚੁੱਕੀ। ਉਹ ਸਿਮਰਨ ਕਿੱਥੇ ਗਿਆ? ਉਹ ਸਿਮਰਨ ਕਿਸੇ ਕੰਮ ਦਾ ਨਹੀਂ ਹੈ। ਮੰਨ ਲਓ ਕੋਈ ਇਹ ਕਹਿੰਦੇ ਨਾ ਅਸੀਂ ਜਪ ਕਰ ਰਹੇ ਹਾਂ, ਪੰਜ ਧੂਣੀਆਂ ਕੋਈ ਤਪਾ ਕੇ ਜੇਠ ਦੇ ਮਹੀਨੇ ਵਿੱਚ ਉਹ ਬੈਠਾ ਵਿਚਕਾਰ, ਤਾਂ ਉਹਦਾ ਤਪ ਕਰਨ ਦਾ ਕੋਈ ਫਾਇਦਾ ਹੈ ਕਿਸੇ ਪਬਲਿਕ ਨੂੰ? ਕੋਈ ਫਾਇਦਾ ਨਹੀਂ ਹੈ। ਜੇ ਕੋਈ ਹੁਣ ਦਸੰਬਰ ਦੇ ਮਹੀਨੇ ਵਿੱਚ ਜਾਂ ਜਨਵਰੀ ਦੇ ਮਹੀਨੇ ਵਿੱਚ ਕੋਈ ਜਲ ਧਾਰਾ ਸਰਵਣ ਕਰ ਰਿਹਾ ਹੈ, ਜਲ ਦੇ ਵਿੱਚ ਖੜਾ ਹੋ ਕੇ ਤੇ ਕਹਿੰਦਾ ਜੀ ਮੈਂ ਸਿਮਰਨ ਕਰ ਰਿਹਾ, ਉਹ ਸਿਮਰਨ ਦਾ ਕੋਈ ਫਾਇਦਾ ਹੈ ਕਿਸੇ ਨੂੰ? ਕਿਸੇ ਨੂੰ ਫਾਇਦਾ ਨਹੀਂ ਹੈ ਨਾ। ਤਾਂ ਅੱਜ ਅਹਿਮਦਾਬਾਦ ਦੇ ਵਿੱਚ ਬੜਾ ਬੜਾ ਸੰਤ ਸਾਧੂ ਸਮਾਜ ਵੀ ਸੀ, ਤੇ ਉੱਥੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਨਾ ਬਾਬਰ ਆ ਰਿਹਾ ਵੇ, ਤਾਂ ਉਦੋਂ ਉਹਨਾਂ ਨੇ ਕੀ ਕੀਤਾ? ਕੋਟੀ ਹੂੰ ਪੀਰ ਵਰਜ ਰਹਾਏ। ਉੱਥੇ ਬੜੇ ਬੜੇ ਪੀਰ ਸਨ, ਬੜੇ ਬੜੇ ਸੰਤ ਸਨ, ਬੜੇ ਬੜੇ ਧਾਰਮਿਕ ਪੁਰਸ਼ ਸਨ, ਪਰ ਕੋਟੀ ਹੂੰ ਪੀਰ ਵਰਜ ਰਹਾਏ, ਜਾਂ ਮੀਰ ਸੁਣਿਆ ਧਾਇਆ, ਤੇ ਥਾਨ ਮੁਕਾਮ ਜਲੇ ਵਿੱਚ ਮੰਦਰ ਮੁਛ ਮੁਛ ਕੁਰ ਰੁਲਾਇਆ, ਕੋਈ ਮੁਗਲ ਨਾ ਹੋਵਾ ਅੰਧਾ ਕਿਨੇ ਨਾ ਪਰਚਾ ਲਾਇਆ। ਉਹਨਾਂ ਨੇ ਇਹ ਕਿਹਾ, ਬਸ ਅਸੀਂ ਮੰਤਰਾਂ ਦਾ ਜਾਪ ਕਰ ਰਹੇ ਹਾਂ, ਸਿਮਰਨ ਕਰ ਰਹੇ ਹਾਂ, ਪਾਠ ਕਰ ਰਹੇ ਹਾਂ, ਤੁਸੀਂ ਚਿੰਤਾ ਨਾ ਕਰੋ। ਜਦੋਂ ਬਾਬਰ ਦੀਆਂ ਫੌਜਾਂ ਆਣਗੀਆਂ ਨਾ, ਅਸੀਂ ਉਹਨਾਂ ਨੂੰ ਅੰਧਿਆਂ ਕਰ ਦੇਵਾਂਗੇ, ਉਹਨਾਂ ਨੂੰ ਅਸੀਂ ਸੁਆਹ ਕਰ ਦੇਵਾਂਗੇ। ਪਰ ਮਹਾਰਾਜ ਦੀ ਬਾਣੀ ਕਹਿੰਦੀ ਹੈ, ਕੋਈ ਮੁਗਲ ਨਾ ਹੋਵਾ ਅੰਧਾ, ਕਿਨੇ ਨਾ ਪਰਚਾ ਲਾਇਆ। ਕੋਈ ਮੁਗਲ ਅੰਧਾ ਨਹੀਂ ਹੋਇਆ। ਇੱਥੇ ਨਾ ਤਾਂ ਗੁਰੂ ਘਰ ਵਿੱਚ ਕਰਾਮਾਤਾਂ ਨੂੰ ਕੋਈ ਥਾਂ ਹੈ। ਜਿਹੜੇ ਵਿਸ਼ਵ ਦੇ ਵੱਡੇ ਵੱਡੇ ਧਰਮ ਨੇ ਨਾ, ਉਹ ਕਰਾਮਾਤਾਂ ਨੂੰ ਥਾਂ ਦਿੰਦੇ ਨੇ, ਪਰ ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ ਕਰਾਮਾਤਾਂ ਨੂੰ ਕੋਈ ਥਾਂ ਨਹੀਂ ਹੈ। ਤੇ ਫਿਰ ਇਹੋ ਜਿਹਾ ਸਿਮਰਨ ਕਰਨ ਦਾ ਕੋਈ ਫਾਇਦਾ ਨਹੀਂ ਹੈ, ਜਿਹੜਾ ਕਿ ਅੱਖਾਂ ਬੰਦ ਕਰਕੇ ਸਿਮਰਨ ਕਰੀ ਜਾਵੇ, ਇਧਰੋਂ ਦੇਸ਼ ਦੀਆਂ ਇੱਜ਼ਤਾਂ ਤੇ ਜਿਹੜੀ ਪੱਤ ਏ ਉਹ ਲੁਟੀਂਦੀ ਰਵੇ। ਉੱਥੇ ਤਾਂ ਕੱਲੇ ਗੁਰੂ ਨਾਨਕ ਪਾਤਸ਼ਾਹ ਜੀ ਬੋਲੇ ਸਨ। ਇਸੇ ਵਾਸਤੇ ਤਾਂ ਇੱਕ ਕਵੀ ਨੇ ਕਿਹਾ ਹੈ, ਸਾਨੂੰ ਦੁਨੀਆ ਬਾਗੀ ਕਹਿੰਦੀ ਏ, ਅਸੀਂ ਪੁੱਤਰ ਹਾਂ ਗੁਰੂ ਗੋਬਿੰਦ ਸਿੰਘ ਦੇ, ਸਾਨੂੰ ਕਹਿੰਦੇ ਲੋਕ ਬਾਗੀ, ਬਾਬਰ ਨੂੰ ਜਾਬਰ ਕਹਿਣ ਵਾਲੇ ਧੰਨ ਗੁਰੂ ਨਾਨਕ ਸਾਹਿਬ ਬਾਗੀ। ਹੱਕ ਸੱਚ ਲਈ ਰਹੇ ਲੜਦੇ ਮੁੱਢੋਂ, ਤਾਈਂ ਰਿਹਾ ਸਾਡਾ ਕਿਰਦਾਰ ਬਾਗੀ। ਔਰੰਗਜ਼ੇਬ ਨਾਲ ਜਿਨ੍ਹਾਂ ਦੀ ਖੜਕਦੀ ਰਹੀ, ਉਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਬਾਗੀ। ਬਾਬਾ ਬੰਦਾ ਸਿੰਘ ਬਾਗੀ, ਬਾਬਾ ਦੀਪ ਸਿੰਘ ਬਾਗੀ, ਨਲੂਆ ਹਰੀ ਸਿੰਘ ਸਿਪਾਹ ਸਲਾਰ ਬਾਗੀ, ਭਗਤ ਸਿੰਘ ਬਾਗੀ, ਊਧਮ ਸਿੰਘ ਬਾਗੀ, ਸਰਾਭਾ ਕਰਤਾਰ ਸਿੰਘ ਬਾਗੀ। ਇਸ ਬਾਗੀ ਰੰਗ ਸ਼ਹਾਦਤਾਂ ਦਾ ਆ ਸਾਡੇ ਸੀਸ ਤੇ ਸਜੀ ਦਸਤਾਰ ਬਾਗੀ ਤੇ ਸਾਡਾ ਕਿਰਦਾਰ ਬਾਗੀ।
ਤੇ ਫਿਰ ਇਹ ਕਹਿੰਦੇ ਨੇ, ਬਾਗੀ ਬਣਨ ਨੂੰ ਜੀ ਨਹੀਂ ਕਰਦਾ, ਪਰ ਬਣਾਉਂਦੀ ਹੈ ਬਾਗੀ ਜ਼ਾਲਮ ਸਰਕਾਰ ਸਾਨੂੰ। ਇਹ ਜਿਹੜੀ ਜ਼ਾਲਮ ਸਰਕਾਰ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਜਿਹੜੇ ਜ਼ਾਲਮ ਲੋਕ ਨੇ ਨਾ, ਇਹ ਸਾਨੂੰ ਬਾਗੀ ਬਣਾਉਂਦੇ ਨੇ। ਤਾਂ ਸਾਧ ਸੰਗਤ ਜੀ, ਉੱਥੇ ਕੱਲੇ ਅਹਿਮਦਾਬਾਦ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਬੋਲੇ ਤੇ ਜਦੋਂ ਬਾਬਰ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਕੇ ਝੁਕਿਆ, ਤਾਂ ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਤਾ ਕੀ ਕਿਹਾ? ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਹ ਕਹਿਣ ਲੱਗਾ, ਸੇਵਾ ਬਖਸ਼ੋ, ਮੈਂ ਤੁਹਾਨੂੰ ਰਿਹਾ ਕਰਦਾ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਅਸੀਂ ਰਿਹਾ ਬਾਅਦ ਵਿੱਚ ਹੋਵਾਂਗੇ, ਪਹਿਲਾਂ ਆ ਗਰੀਬਾਂ ਨੂੰ ਰਿਹਾ ਕਰ ਤੇ ਸਾਡੇ ਨਾਲ ਵਾਅਦਾ ਕਰਕੇ ਅੱਗੇ ਤੋਂ ਤੂੰ ਜ਼ੁਲਮ ਨਹੀਂ ਕਰੇਗਾ। ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਨੇ ਉੱਥੇ ਵੀ ਪਰਉਪਕਾਰ ਕੀਤਾ। ਮਿਥਿਆ ਧਨ ਨਹੀਂ ਪਰਉਪਕਾਰਾ। ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਆਹੀ ਲੜਾਈ ਸੀ। ਨਹੀਂ ਤਾਂ ਉਹਨਾਂ ਨੂੰ ਤੇ ਤਾਜ, ਤਖਤ, ਰਾਜ, ਭਾਗ ਸਭ ਕੁਝ ਦੇਣ ਲਈਆਂ ਇਸ ਹਕੂਮਤਾਂ ਤਿਆਰ ਸਨ, ਪਰ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਸਭਨਾਂ ਨੂੰ ਠੁਕਰਾ ਦਿੱਤਾ ਤੇ ਸਗੋਂ ਸਿੱਖ ਨੂੰ ਕਿਹਾ ਕਿ ਉਹ ਥਾਂ ਥਾਂ ਗਰਦਨ ਝੁਕਾਉਣ ਵਾਲਿਆ, ਅੱਜ ਮੈਂ ਤੇਰੀ ਅਣਖ ਨੂੰ ਮਗਰੂਰ ਹੁੰਦਾ ਵੇਖਣੇ। ਇਹ ਥਾਂ ਥਾਂ ਤੇ ਜਿਹੜਾ ਸਿਰ ਝੁਕਦਾ ਹੈ ਨਾ, ਥਾਂ ਥਾਂ ਤੇ ਝੁਕਣ ਵਾਲਾ ਜਿਹੜਾ ਬੰਦਾ ਹੈ, ਉਹ ਕਦੀ ਵੀ ਰੱਬ ਦੇ ਨੇੜੇ ਨਹੀਂ ਜਾ ਸਕਦਾ। ਉਹ ਥਾਂ ਥਾਂ ਗਰਦਨ ਝੁਕਾਉਣ ਵਾਲਿਆ, ਅੱਜ ਮੈਂ ਤੇਰੀ ਅਣਖ ਨੂੰ ਮਗਰੂਰ ਹੁੰਦੇ ਵੇਖਣੇ। ਬਾਲ ਕੇ ਜੋਤੀ ਹਨੇਰੇ ਵਿੱਚ ਦਇਆ ਤੇ ਧਰਮ ਦੀ, ਤੇਰੇ ਮਨ ਮੰਦਰ ਨੂੰ ਨੂਰੋ ਨੂਰ ਹੁੰਦਾ ਵੇਖਣੇ। ਤੇਰੇ ਨਿਰਬਲ ਡੋਲਿਆਂ ਦੇ ਵਿੱਚ ਪਾ ਕੇ ਹਿੰਮਤ ਦੀ ਕੜੀ, ਤੇਰੇ ਹੱਥੋਂ ਦੇਸ ਦਾ ਦੁੱਖ ਦੂਰ ਹੁੰਦਾ ਵੇਖਣੇ। ਡਰ ਜੇ ਜੋ ਬਿੱਲੀਆਂ ਤੋਂ ਵੀ, ਉਹਦੇ ਮੂਹਰੇ ਨੱਠਦਿਆਂ ਬੱਬਰ ਸ਼ੇਰ ਵੇਖਣੇ। ਛੁਰੀ ਪਕੜਨ ਤੋਂ ਵੀ ਜੋ ਸਹਿਮੇ, ਉਹ ਬਣ ਸੂਰਮਾ, ਉਹਦੇ ਹੱਥ 'ਚ ਕਲਗੀਧਰ ਦੀ ਤਲਵਾਰ ਵੇਖਣੇ। ਦੁਸ਼ਮਣ ਜੇ ਕਿਧਰੇ ਪਹਾੜ ਬਣ ਕੇ ਖੜ ਜੇ, ਤਾਂ ਉਸ ਨੂੰ ਵੀ ਤੇਰੇ ਹੱਥੋਂ ਚਕਨਾ ਚੂਰ ਹੁੰਦਾ ਵੇਖਣੇ। ਤੋ ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਆਪਣੇ ਸਿੰਘਾਂ ਨੂੰ ਉਪਦੇਸ਼ ਦਿੱਤਾ ਕਿ ਇਸ ਤਰ੍ਹਾਂ ਹੱਥ ਦੇ ਵਿੱਚ ਸਿਮਰਨਾ ਲੈ ਕੇ ਤੇ ਅੱਖਾਂ ਬੰਦ ਕਰਕੇ ਸਿਮਰਨ ਕਰਨ ਦਾ ਕੋਈ ਲਾਭ ਨਹੀਂ ਹੈ, ਜਦੋਂ ਤੱਕ ਰੱਬੀ ਗੁਣਾਂ ਦੇ ਨਾਲ ਡੂੰਘੀ ਸਾਂਝ ਨਹੀਂ ਪੈਂਦੀ। ਇਹ ਰੱਬ ਦੇ ਗੁਣ ਨੇ। ਲਾਲਾ ਦੌਲਤ ਰਾਏ, ਜੋ ਕੱਟੜ ਆਰੀਆ ਸਮਾਜੀ ਸੀ, ਉਸ ਨੇ ਇੱਕ ਕਿਤਾਬ ਲਿਖੀ ਹੈ, ਉਸ ਦਾ ਨਾਮ ਸਵਾਨੇਹ ਉਮਰੀ ਉਰਦੂ ਦੇ ਵਿੱਚ। ਜੇ ਉਸ ਦਾ ਅਨੁਵਾਦ ਕਰੀਏ ਤਾਂ ਅਨੁਵਾਦ ਹੁੰਦਾ ਹੈ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ। ਉਹਦੇ ਵਿੱਚ ਲਾਲਾ ਦੌਲਤ ਰਾਏ ਨੇ ਇਹ ਲਿਖਿਆ ਹੈ, ਰੱਬ ਦੇ ਸਾਰੇ ਗੁਣ, ਰੱਬ ਦੀ ਸਾਰੀ ਕਲਾ, ਰੱਬ ਦਾ ਸਾਰਾ ਹੁਨਰ, ਜਿਤਨੇ ਵੀ ਗੁਣ ਸਨ ਅਕਾਲ ਪੁਰਖ ਦੇ, ਜੇਕਰ ਤੁਸੀਂ ਸੱਚਮੁੱਚ ਇਸ ਧਰਤੀ ਦੇ ਉੱਪਰ ਕਿਸੇ ਵਿੱਚ ਉਹ ਸਾਰੇ ਗੁਣ ਵੇਖਣਾ ਚਾਹੁੰਦੇ ਹੋ ਤਾਂ ਗੁਰੂ ਕਲਗੀਧਰ ਪਾਤਸ਼ਾਹ ਦੇ ਵਿੱਚ ਵੇਖ ਲਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਧ ਸੰਗਤ ਜੀ, ਇੱਕ ਸੈਨਾਪਤੀ ਕਵੀ ਹੋਇਆ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਮਕਾਲੀ। ਉਹ ਕਹਿੰਦਾ ਹੈ ਕਿ ਇਹ ਸਾਰੇ ਧਾਰਮਿਕ ਗ੍ਰੰਥ ਕਹਿੰਦੇ ਨੇ ਪਰਮਾਤਮਾ ਦੇ ਦੋ ਰੂਪ ਨੇ, ਇੱਕ ਨਿਰਗੁਣ ਤੇ ਇੱਕ ਸਰਗੁਣ। ਸਰਗੁਣ ਇਹ ਹੈ, ਉਸ ਦਾ ਇਹ ਪਸਾਰਾ ਹੈ, ਇਹ ਸਾਰੀ ਮਨੁੱਖਤਾ ਹੈ, ਇਹਦੇ ਵਿੱਚ ਜੀਵ ਜੰਤ ਨੇ, ਕੀੜੇ ਮਕੌੜੇ ਨੇ, ਇਹਦੇ ਵਿੱਚ ਪਸ਼ੂ ਪੰਛੀ ਨੇ, ਇਹਦੇ ਵਿੱਚ ਦਰਿਆ ਨੇ, ਇਹਦੇ ਵਿੱਚ ਨਦੀਆਂ ਨੇ, ਇਹਦੇ ਵਿੱਚ ਸਾਗਰ ਨੇ, ਇਹਦੇ ਵਿੱਚ ਆਸਮਾਨ ਨੇ, ਇਹਦੇ ਵਿੱਚ ਤਾਰੇ, ਸਿਤਾਰੇ, ਗ੍ਰਹਿ, ਮੰਡਲ, ਕੋਟਾਨ ਕੋਟ ਬ੍ਰਹਿਮੰਡ ਹਨ। ਇਹ ਪਰਮਾਤਮਾ ਦਾ ਸਰਗੁਣ ਸਰੂਪ ਹੈ। ਤੇ ਨਿਰਗੁਣ ਸਰੂਪ ਇਹ ਹੈ, ਜਦੋਂ ਇਹ ਕੁਝ ਵੀ ਨਹੀਂ ਰਹਿੰਦਾ, ਨਾ ਇਹ ਧਰਤੀ ਰਹਿੰਦੀ ਹੈ, ਨਾ ਜ਼ਮੀਨ ਰਹਿੰਦੀ ਹੈ, ਨਾ ਆਸਮਾਨ ਰਹਿੰਦਾ ਹੈ, ਨਾ ਤਾਰੇ ਰਹਿੰਦੇ, ਨਾ ਸਿਤਾਰੇ ਰਹਿੰਦੇ, ਉਹਨੂੰ ਕੀ ਕਹਿੰਦੇ ਨੇ? ਇਹ ਨਿਰਗੁਣ ਸਰੂਪ ਹੈ। ਕਹਿੰਦਾ, ਮੈਂ ਦਾਅਵੇ ਨਾਲ ਕਹਿੰਦਾ, ਜੇਕਰ ਤੁਸੀਂ ਉਸ ਪਰਮਾਤਮਾ ਦੇ ਦਰਸ਼ਨ ਨਹੀਂ ਕਰ ਸਕਦੇ, ਤਾਂ ਇਸ ਧਰਤੀ ਦੇ ਉੱਪਰ ਇੱਕ ਵਾਹਿਗੁਰੂ ਦਾ ਰੂਪ ਉਤਰਿਆ ਹੈ, ਉਸ ਦੇ ਵਿੱਚ ਇਹ ਸਾਰੇ ਗੁਣ ਨੇ। ਉਹ ਕਹਿੰਦਾ, ਨਿਰੰਕਾਰ ਅਪਾਰ ਗਤ, ਬਹੁ ਵਿਧ ਕਰ ਵਿਸਥਾਰ, ਛਿਨ ਮੈਂ ਤਿਆਗ ਸਭੇ ਕੀਓ, ਰਹਿਓ ਸੋ ਏਕੰਕਾਰ। ਆ ਜਾਓ, ਮੈਂ ਤੁਹਾਨੂੰ ਦੱਸਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਦੇ ਵਿੱਚ ਕਿਲੇ ਬਣਾਏ, ਸ਼ਾਹੀ ਮਕਾਨ ਬਣਾਏ, ਉੱਥੇ ਸ਼ਸਤਰ ਰੱਖੇ, ਉੱਥੇ ਉਹਨਾਂ ਨੇ ਖਾਲਸਾਈ ਫੌਜਾਂ ਰੱਖੀਆਂ ਤੇ ਬੜਾ ਵਿਸਤਾਰ ਉਹਨਾਂ ਨੇ ਕੀਤਾ। ਛਿਨ ਮੈਂ ਤਿਆਗ ਸਭੇ ਕੀਓ। ਅੱਜ ਵੇਖ ਲਓ, ਮਾਛੀਵਾੜੇ ਦੇ ਜੰਗਲ ਦੇ ਵਿੱਚ ਉਹ ਇਕੱਲੇ ਹੀ ਬੈਠੇ ਹੋਏ ਨੇ, ਉਹ ਇਕੱਲੇ ਹੀ ਸੁੱਤੇ ਨੇ ਜੰਡ ਦੇ ਥੱਲੇ, ਤੇ ਅੱਜ ਉਹਨਾਂ ਦੇ ਨਾਲ ਕੁਝ ਵੀ ਨਹੀਂ ਹੈ। ਇਹ ਹੈਗਾ ਨਿਰਗੁਣ ਸਰੂਪ ਤੇ ਅਨੰਦਪੁਰ ਵਾਲਾ ਹੈ ਸਰਗੁਣ ਸਰੂਪ। ਇਹ ਰੱਬ ਦੇ ਦਰਸ਼ਨ ਕਰਨੇ ਨੇ ਤਾਂ ਇੱਥੇ ਕਰ ਲਓ, ਹੋਰ ਦਰਸ਼ਨ ਤੁਹਾਨੂੰ ਨਹੀਂ ਹੋਣ ਲੱਗੇ। ਤੋ ਸਾਧ ਸੰਗਤ ਜੀ, ਇਹ ਹਨ ਗੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਜਿਹੜੇ ਕਿ ਉਹਨਾਂ ਨੇ ਆਪਣੇ ਖਾਲਸੇ ਨੂੰ ਇਹ ਸਾਰੇ ਗੁਣ ਬਖਸ਼ਿਸ਼ ਕੀਤੇ ਹਨ। ਤੋ ਇਸ ਲਈ ਜਿਹੜੇ ਕਹਿੰਦੇ ਨਾ ਆਹ ਸਿਮਰਨ ਹੈ, ਇਸ ਤਰੀਕੇ ਨਾਲ ਹੁੰਦਾ ਹੈ, ਜਿਹੜੇ ਕੇਵਲ ਘਰ ਬਾਰ ਦਾ ਤਿਆਗ ਕਰਕੇ ਜੰਗਲਾਂ ਵਿੱਚ ਬੈਠ ਕੇ, ਤੀਰਥਾਂ ਤੇ ਬੈਠ ਕੇ ਜਾਂ ਕਿਧਰੇ ਧਾਰਮਿਕ ਸਥਾਨਾਂ ਤੇ ਬੈਠ ਕੇ ਕਹਿੰਦੇ ਨੇ ਅਸੀਂ ਸਿਮਰਨ ਕਰ ਰਹੇ ਹਾਂ, ਅਸੀਂ ਸੰਸਾਰ ਤਿਆਗ ਦਿੱਤਾ ਹੈ, ਯਾਦ ਰੱਖਣਾ, ਇਸ ਨੂੰ ਗੁਰਮਤਿ ਸਿਮਰਨ ਨਹੀਂ ਕਹਿੰਦੀ। ਸਿਮਰਨ ਉਹ ਹੈ ਰੱਬੀ ਗੁਣਾਂ ਨਾਲ ਡੂੰਘੀ ਸਾਂਝ, ਜੋ ਲੋੜ ਪਵੇ ਤਾਂ ਸਿਰ ਵੀ ਦੇ ਦੇਣਾ। ਨਾਨਕ ਸੇਵਕ ਸੋਈ ਆਖੀਏ, ਜੇ ਸਤਿਗੁਰ ਕਾ ਭਾਣਾ। ਜੇ ਸਤਿਗੁਰ ਦਾ ਭਾਣੇ ਨੂੰ ਮੰਨ ਲਵੇ ਤਾਂ ਉਹ ਜਿਹੜਾ ਹੈ ਸੇਵਕ ਆਖਿਆ ਜਾਂਦਾ ਹੈ। ਤੋ ਖੈਰ, ਜਿਹੜਾ ਗੁਲਾਬਾ ਤੇ ਪੰਜਾਬਾ ਹੈ, ਇਹ ਹੁਣ ਸੇਵਾ ਕਰ ਰਹੇ ਨੇ। ਤੇ ਉਧਰੋਂ ਇੱਕ ਢੋਲ ਵਾਲਾ ਆਇਆ, ਉਸਨੇ ਢੋਲ ਦੇ ਉੱਪਰ ਚੋਟ ਮਾਰੀ ਤੇ ਨਾਲ ਉਹ ਕਹਿੰਦਾ, ਸੁਣੋ, ਸੁਣੋ, ਸੁਣੋ।
ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਔਰੰਗਜ਼ੇਬ ਦੇ ਵਜ਼ੀਰ ਖਾਨ ਦੇ ਬਾਗੀ ਨੂੰ ਕਿਸੇ ਨੇ ਸ਼ਰਨ ਦਿੱਤੀ ਤਾਂ ਉਸ ਨੂੰ ਸਖਤ ਤੋਂ ਸਖਤ ਸਜ਼ਾ ਮਿਲੇਗੀ, ਉਸ ਨੂੰ ਪਰਿਵਾਰ ਸਮੇਤ ਮਾਰ ਦਿੱਤਾ ਜਾਵੇਗਾ, ਖਤਮ ਕਰ ਦਿੱਤਾ ਜਾਵੇਗਾ। ਇਹ ਆਵਾਜ਼ ਜੋ ਹੈ ਨਾ, ਗੁਲਾਬੇ ਤੇ ਪੰਜਾਬੇ ਦੇ ਕੰਨਾਂ ਦੇ ਵਿੱਚ ਪਹੁੰਚਦੀ। ਘਬਰਾ ਜਾਂਦੇ ਨੇ ਗੁਲਾਬਾ ਤੇ ਪੰਜਾਬਾ ਕਿ ਹੁਣ ਕੀ ਹੋਵੇਗਾ। ਮਹਾਰਾਜ ਦੀ ਬਾਣੀ ਪਤਾ ਕੀ ਕਹਿੰਦੀ ਹੈ? ਸਾਹਿਬ ਸੰਕਟਵੈ ਸੇਵਕ ਭਜੇ, ਚਿਰੰਕਾਲ ਨਾ ਜੀਵੇ ਦੋ ਕੁਲ ਲਜੇ। ਜੇ ਸਾਹਿਬ ਮਾਲਿਕ ਸੰਕਟ ਵਿੱਚ ਹੋਵੇ ਤੇ ਸੇਵਕ ਜਿਹੜਾ ਹੈ ਹੁਣ ਪਿੱਛਾ ਛੁਡਾਣਾ ਚਾਹਵੇ ਆਪਣੇ ਗੁਰੂ ਦੇ ਕੋਲੋਂ, ਆਪਣੇ ਮਾਲਕ ਦੇ ਕੋਲੋਂ, ਤਾਂ ਮੇਰੇ ਪਾਤਸ਼ਾਹ ਕਹਿੰਦੇ ਨੇ ਫਿਰ ਉਹ ਲੋਕ ਪਰਲੋਕ ਦੇ ਵਿੱਚ ਉਹਨੂੰ ਮਾਣ ਨਹੀਂ ਮਿਲਦਾ, ਉਹਦੇ ਵਾਸਤੇ ਪਰਮਾਤਮਾ ਦੇ ਦਰਵਾਜ਼ੇ ਬੰਦ ਹੋ ਜਾਂਦੇ। ਤਾਂ ਸਾਧ ਸੰਗਤ ਜੀ, ਹੁਣ ਥੋੜੀ ਦੇਰ ਬਾਅਦ ਖਬਰ ਆਈ ਕਿ ਮਾਛੀਵਾੜੇ ਦੇ ਵਿੱਚ ਹੀ ਗੁਰੂ ਗੋਬਿੰਦ ਸਿੰਘ ਆਏ। ਤਾਂ ਗੁਲਾਬਾ ਤੇ ਪੰਜਾਬਾ ਇਤਨਾ ਡਰ ਗਏ, ਇਤਨਾ ਉਹਨਾਂ ਦੇ ਮਨ ਵਿੱਚ ਖੌਫ ਪੈਦਾ ਹੋਇਆ ਕਿ ਉਹਨਾਂ ਨੇ ਅਜੇ ਕਹਿਣ ਹੀ ਵਾਲੇ ਸਨ, ਇੱਕ ਥਾਲ ਦੇ ਵਿੱਚ ਨਾ ਭੇਟਾ ਲਿਆਂਦੀ ਤੇ ਬਈ ਆਪਾਂ ਵਿਦਾਇਗੀ ਦੇ ਦਿੰਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਦਾ ਥਾਲ ਵੇਖ ਕੇ ਸਮਝ ਗਏ, ਕਹਿਣ ਲੱਗੇ, ਹਾਂ ਵਿਦਾਇਗੀ ਹੈ। ਉਹ ਪਲੰਗ ਤੋਂ ਉੱਠ ਖੜੇ ਹੋਏ ਤੇ ਕਹਿਣ ਲੱਗੇ, ਲਿਆਓ ਮੇਰੀ ਵਿਦਾਇਗੀ, ਅਸੀਂ ਚਲੇ ਜਾਂਦੇ। ਕਿਤਨਾ ਵੱਡਾ ਜਿਗਰਾ ਹੈ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ। ਜਦੋਂ ਥੱਲੇ ਉਤਰੇ ਨਾ, ਤਾਂ ਹੇਠਾਂ ਗਨੀ ਖਾਂ ਤੇ ਨਬੀ ਖਾਂ ਖੜੇ ਸੀ। ਹੁਣ ਦੇਖਣਾ, ਇੱਕ ਪਾਸੇ ਰਾਤ ਖੜੀ ਏ, ਇੱਕ ਪਾਸੇ ਦਿਨ ਖੜਾ ਏ, ਇੱਕ ਪਾਸੇ ਕੰਡੇ ਖੜੇ ਨੇ, ਇੱਕ ਪਾਸੇ ਫੁੱਲ ਖੜਾ ਏ, ਇੱਕ ਪਾਸੇ ਗਮੀ ਖੜੀ ਏ, ਇੱਕ ਪਾਸੇ ਹਰਖ ਖੜਾ ਹੈ। ਸਾਧ ਸੰਗਤ ਜੀ, ਇਹ ਤਾਂ ਕਹਿ ਰਹੇ ਨੇ ਸਾਡੇ ਘਰ ਵਿੱਚ ਚਲੇ ਜਾਓ, ਤੇ ਗਨੀ ਖਾਂ ਤੇ ਨਬੀ ਖਾਂ ਕਹਿੰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਘਰ ਦੇ ਵਿੱਚ ਚਲੋ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, ਗਨੀ ਖਾਂ ਤੇ ਨਬੀ ਖਾਂ, ਸਾਡਾ ਰਾਹ ਛੱਡ ਦਿਓ, ਕਿਉਂਕਿ ਮੇਰੀ ਸੇਵਾ ਕਰਨ ਦੇ ਨਾਲ ਕੋਈ ਫੁੱਲ ਨਹੀਂ ਮਿਲਣੇ, ਕੋਈ ਸੁੱਖ ਨਹੀਂ ਮਿਲਣੇ, ਇੱਥੇ ਤਾਂ ਦੁੱਖ ਮਿਲਣਗੇ, ਇੱਥੇ ਤਸੀਹੇ ਮਿਲਣਗੇ, ਇੱਥੇ ਪਰਿਵਾਰ ਮਾਰਿਆ ਜਾਊਗਾ। ਤਾਂ ਅੱਗੋਂ ਫੇਰ ਹੱਥ ਜੋੜ ਕੇ ਕਹਿਣ ਲੱਗੇ, ਪਾਤਸ਼ਾਹ, ਸਾਡਾ ਭਾਵੇਂ ਸਾਰਾ ਪਰਿਵਾਰ ਮਰ ਜੇ ਔਰ ਸਾਡੇ ਕੋਈ ਜ਼ਾਲਮ ਸਰਕਾਰ ਟੁਕੜੇ ਟੁਕੜੇ ਵੀ ਕਰ ਦੇਵੇ, ਤਾਂ ਅਸੀਂ ਤਾਂ ਵੀ ਤੁਹਾਡੀ ਸੇਵਾ ਕਰਨ ਲਈ ਤਿਆਰ ਹਾਂ। ਇੱਕ ਪਾਸੇ ਕਹਿ ਰਹੇ ਨੇ ਗੁਲਾਬਾ ਤੇ ਪੰਜਾਬਾ ਸਾਡੇ ਘਰ ਵਿੱਚੋਂ ਚਲੇ ਜਾਓ, ਇੱਕ ਪਾਸੇ ਮਿੰਨਤਾਂ ਕਰਕੇ ਭਾਈ ਗਨੀ ਖਾਂ ਤੇ ਨਬੀ ਖਾਂ ਕਹਿੰਦੇ ਨੇ ਸਾਨੂੰ ਸੇਵਾ ਦਿਓ।
ਇਹ ਕੌਣ ਨੇ ਗਨੀ ਖਾਨ ਤੇ ਨਬੀ ਖਾਨ? ਇਹ ਕੋਟਲਾ ਨਿਹੰਗ ਖਾਨ ਦੇ ਭੂਆ ਦੇ ਪੁੱਤਰ ਨੇ। ਹੁਣ ਅਸੀਂ ਅਗਾਂਹ ਰਾਏਕੋਟ ਵੀ ਜਾਣਾ ਨਾ, ਰਾਏਕੋਟ ਦੇ ਵਿੱਚ ਰਾਏ ਕੱਲਾ ਜਿਹੜਾ ਹੈ, ਉਹ ਕੌਣ ਹੈ? ਉਹ ਕੁੜਮ ਹੈ ਕੋਟਲਾ ਨਿਹੰਗ ਖਾਨ ਦਾ। ਆਲਮ ਖਾਨ ਇਹਦਾ ਮੁੰਡਾ ਉਧਰ ਵਿਆਹਿਆ ਹੈ। ਹੁਣ ਅਸੀਂ ਕੱਲ੍ਹ ਦੇ ਇਤਿਹਾਸ ਵਿੱਚ ਇਹ ਦੇਖਾਂਗੇ। ਸਾਧ ਸੰਗਤ ਜੀ, ਉਹ ਖੈਰ ਉਹ ਆਪਣੇ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਲੈ ਗਏ। ਤਾਂ ਸਾਧ ਸੰਗਤ ਜੀ, 2 ਦਿਨ ਉੱਥੇ ਰਹੇ। ਤਾਂ ਇੱਕ ਪਾਸੇ ਹੁਣ ਆਸਾ ਦੀ ਵਾਰ ਦੀਆਂ ਧੁਨੀਆਂ ਚੱਲਦੀਆਂ ਨੇ, ਇੱਕ ਪਾਸੇ ਅਜ਼ਾਨਾਂ ਚੱਲਦੀਆਂ ਨੇ, ਇੱਕ ਪਾਸੇ ਜਪਜੀ ਸਾਹਿਬ ਦਾ ਪਾਠ ਚੱਲਦਾ ਹੈ, ਇੱਕ ਪਾਸੇ ਨਮਾਜ਼ ਚੱਲਦੀ ਹੈ। ਬਾਬਾ ਫਰੀਦ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਵੀ ਬੋਲਦੇ ਹਨ ਨਾ, ਬੇਨਵਾਜਾ ਕੁੱਤਿਆ ਇਹ ਨਾ ਭਲੀ ਰੀਤ, ਕਭੀ ਚੱਲ ਨਾ ਆਇਓ ਪੰਜੇ ਵਖਤ ਮਸੀਤ। ਉੱਠ ਫਰੀਦਾ ਉਜੂ ਸਾਜ, ਸੁਬਹ ਨਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੱਪ ਉਤਾਰ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੀਜੇ ਕਾਏ, ਕੁੰਨੇ ਹੇਠ ਜਲਾਈਏ ਬਾਲਣ ਸੰਦੇ ਥਾਈਂ। ਤੇ ਇਹ ਆਵਾਜ਼ਾਂ ਜਿਹੜੀਆਂ ਸਨ ਇਕੱਠੀਆਂ ਉੱਥੇ ਗੂੰਜ ਰਹੀਆਂ ਸਨ। ਸਾਧ ਸੰਗਤ ਜੀ, ਉਹ ਵੀ ਇੱਕ ਦੇ ਉਪਾਸ਼ਕ ਨੇ ਤੇ ਸਿੱਖ ਵੀ। ਹਾਲਾਂਕਿ ਸਾਧ ਸੰਗਤ ਜੀ, ਉਹ ਜਿਤਨੇ ਸੰਸਾਰ ਦੇ ਧਰਮ ਨੇ ਨਾ, ਉਹਨਾਂ ਨਾਲੋਂ ਜੇ ਅਸੀਂ ਅਸੂਲਾਂ ਦੇ ਮੁਤਾਬਕ ਜਾਈਏ ਤਾਂ ਅਸੂਲਾਂ ਦੇ ਮੁਤਾਬਕ ਇਸਲਾਮ ਨੇੜੇ ਹੈ ਸਿੱਖ ਧਰਮ ਦੇ। ਇਹ ਯਾਦ ਕਰ ਲੈਣਾ। ਦੇਖੋ, ਤਸਵੀਰਾਂ ਦੀ ਪੂਜਾ ਉਹ ਵੀ ਨਹੀਂ ਕਰਦੇ, ਤਸਵੀਰਾਂ ਦੀ ਪੂਜਾ ਅਸੀਂ ਵੀ ਨਹੀਂ ਕਰਦੇ, ਪਰ ਸਾਡੇ ਵਿੱਚ ਕਮੀ ਆ ਗਈ ਹੈ, ਉਹਨਾਂ ਵਿੱਚ ਕਮੀ ਨਹੀਂ ਆਈ। ਉਹਨਾਂ ਨੇ ਅੱਜ ਤੱਕ ਹਜ਼ਰਤ ਮੁਹੰਮਦ ਸਾਹਿਬ ਦੀ ਕੋਈ ਤਸਵੀਰ ਨਹੀਂ ਬਣਨ ਦਿੱਤੀ। ਆਪ ਨੂੰ ਪਤਾ ਹੈ, 10-12 ਸਾਲ ਪਹਿਲੇ ਫਰਾਂਸ ਦੇ ਵਿੱਚ ਕਿਸੇ ਨੇ ਤਸਵੀਰ ਬਣਾਈ ਸੀ, ਬੜਾ ਵਿਰੋਧ ਹੋਇਆ, ਪੂਰੇ ਵਿਸ਼ਵ ਦੇ ਵਿੱਚ ਹਾਹਾਕਾਰ ਮਚ ਗਈ। ਅਖੀਰ ਜੋ ਬਣਾਉਣ ਵਾਲਾ ਸੀ, ਉਸ ਨੇ ਮੁਆਫੀ ਨਹੀਂ ਮੰਗੀ ਤੇ ਉਸ ਨੂੰ ਉਹਨਾਂ ਨੇ ਕਤਲ ਕਰ ਦਿੱਤਾ ਔਰ ਦੁਨੀਆ ਦੇ ਵਿੱਚ ਦੱਸ ਦਿੱਤਾ ਕਿ ਹਜ਼ਰਤ ਮੁਹੰਮਦ ਸਾਹਿਬ ਦੀ ਤਸਵੀਰ ਨਹੀਂ ਬਣ ਸਕਦੀ। ਸਾਧ ਸੰਗਤ ਜੀ, ਜੇ ਅਸੀਂ ਇੱਥੇ ਕਹਿ ਦਈਏ ਨਾ ਕਿ ਭਾਈ ਇਹ ਤਸਵੀਰ ਦੀ ਨਹੀਂ ਪੂਜਾ, ਸ਼ਬਦ ਦੀ ਪੂਜਾ ਹੈ ਇੱਥੇ ਗੁਰੂ ਗ੍ਰੰਥ ਸਾਹਿਬ ਦੀ, ਤਾਂ ਬਹੁਤ ਸਾਰੇ ਗੁੱਸਾ ਕਰ ਜਾਂਦੇ ਨੇ, ਕਹਿੰਦੇ ਨੇ, ਨਹੀਂ, ਇਹ ਤਾਂ ਕੋਈ ਗੱਲ ਹੀ ਨਹੀਂ, ਅਸੀਂ ਮੱਥਾ ਤਾਂ ਤਸਵੀਰ ਨੂੰ ਟੇਕ ਰਹੇ ਹਾਂ, ਗੁਰੂ ਨਾਨਕ ਦੀ ਪਾਤਸ਼ਾਹ ਦੀ ਤਸਵੀਰ ਨੂੰ ਟੇਕ ਰਹੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਤਸਵੀਰ। ਭਾਈ, ਜੋ ਗੁਰੂ ਦਾ ਵਿਚਾਰ ਹੈ, ਸ਼ਬਦ ਨੂੰ ਉਹਨਾਂ ਨੇ ਗੁਰੂ ਮੰਨਿਆ ਹੈ, ਸਾਡੇ ਗੁਰੂਆਂ ਨੇ, ਔਰ ਸਾਨੂੰ ਸਿੱਖਿਆ ਦਿੱਤੀ ਹੈ, ਤਾਂ ਅਸੀਂ ਆਪਣੇ ਅਸੂਲਾਂ ਤੋਂ, ਇਸ ਪੱਖ ਤੋਂ ਅਜੇ ਪਿੱਛਾਂ ਹਟ ਗਏ ਹਾਂ, ਪਰ ਇਸਲਾਮ, ਯਾਦ ਰੱਖਣਾ, ਅਜੇ ਪਿੱਛਾਂ ਨਹੀਂ ਹਟਿਆ। ਉਹਨਾਂ ਨੇ ਅੱਜ ਤੱਕ ਕੋਈ ਤਸਵੀਰ ਨਹੀਂ ਬਣਾਈ ਔਰ ਆਪਣੇ ਧਰਮ ਦੇ ਵਿੱਚ ਉਹ ਪਰਪੱਕ ਨੇ।
ਤੋ ਸਾਧ ਸੰਗਤ ਜੀ, ਇਹ ਗੁਣ ਸਾਨੂੰ ਸਾਰੇ ਗੁਰੂ ਨਾਨਕ ਪਾਤਸ਼ਾਹ ਨੇ ਦਿੱਤੇ ਨੇ, ਪਰ ਅਸੀਂ ਭੁੱਲ ਗਏ ਹਾਂ, ਅਸੀਂ ਪਿਛਾਂਹ ਹਟ ਗਏ ਹਾਂ, ਅਸੀਂ ਤਸਵੀਰਾਂ ਦੀ ਪੂਜਾ ਕਰਨ ਵੱਲ ਵੱਧ ਜਾਂਦੇ ਹਾਂ। ਤਾਂ ਹੀ ਤਾਂ ਸਾਡੇ ਵਿੱਚ ਜਿਹੜੇ ਉਹ ਰੱਬੀ ਗੁਣ ਨੇ, ਉਹ ਵਿੱਚੋਂ ਅਲੋਪ ਹੁੰਦੇ ਜਾ ਰਹੇ ਨੇ ਤੇ ਅਸੀਂ ਕੇਵਲ ਨਾਮ ਦੇ ਸਿੱਖ ਹੀ ਬਣਦੇ ਜਾ ਰਹੇ ਹਾਂ। ਤੋ ਅਸੀਂ ਆਪਣੇ ਗੁਰੂ ਅੱਗੇ ਅਰਦਾਸ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ, ਸਾਨੂੰ ਗੁਰਮਤਿ ਦਿਓ, ਅਸੀਂ ਤੁਹਾਡੀ ਮੱਤ ਦੇ ਉੱਪਰ ਚੱਲਣ ਤੇ ਪਹਿਰਾ ਦਈਏ, ਕੋਸ਼ਿਸ਼ ਕਰੀਏ ਸਾਨੂੰ ਆਪ ਜੀ ਦੀ ਮੱਤ ਆਵੇ। ਤੇ ਮੱਤ ਤਾਂ ਆਵੇਗੀ ਜੇ ਅਸੀਂ ਗੁਰਬਾਣੀ ਪੜ੍ਹਾਂਗੇ। ਗੁਰਬਾਣੀ ਪੜ੍ਹਾਂਗੇ ਹੀ ਨਹੀਂ, ਬਲਕਿ ਬਾਣੀ ਨੂੰ ਵਿਚਾਰਾਂਗੇ ਤੇ ਗੁਰਬਾਣੀ ਦੇ ਭਾਵਾਂ ਨੂੰ ਹਿਰਦੇ ਵਿੱਚ ਵਸਾਵਾਂਗੇ, ਤਾਂ ਫਿਰ ਸਾਡੇ ਉੱਪਰ ਬਖਸ਼ਿਸ਼ ਤੇ ਰਹਿਮਤ ਹੋਵੇਗੀ। ਤੋ ਸਤਿਗੁਰ ਪਾਤਸ਼ਾਹ ਜੀ ਸਾਡੇ ਤੇ ਰਹਿਮਤ ਕਰਨ, ਸਾਨੂੰ ਗੁਰਮਤਿ ਦੇ ਉੱਪਰ ਚੱਲਣ ਦਾ ਢੰਗ ਆਵੇ ਔਰ ਅਸੀਂ ਗੁਰਮਤਿ ਤੇ ਚੱਲਦੇ ਰਹੀਏ। ਸਾਧ ਸੰਗਤ, ਇਤਨੇ ਕੁ ਵਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਅੱਜ ਦੀ ਪ੍ਰਭਾਤ ਫੇਰੀ, ਅੱਜ ਦੀ ਸੰਗਤਾਂ ਦੀ ਸੇਵਾ ਜੋ ਹੈ ਸਰਦਾਰ ਜੀ।